ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿੱਥੇ ਗੱਲਾਂ ਨੋਟਿਸ ਹੁੰਦੀਆਂ ਨੇ ਉੱਥੇ ਲੁਧਿਆਣੇ ਵਾਲੋ ਸੋਡਾ ਐਮਪੀ ਰਾਜਾ ਫੜੰਗ ਕਹਿੰਦਾ ਡੈਂਗ ਫੈਕਟਰੀ ਵਾਲੇ ਛੱਡ ਛੱਡ ਕੇ ਜਾ ਰਹੇ ਐ ਉਹ ਡੈਂਗ ਫੈਕਟਰੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਖਤਰਨਾਕ ਮੰਨੀਆਂ ਜਾਂਦੀਆਂ ਨੇ ਉਹ ਉਨਰਗਾਈ ਦੀਆਂ ਫੈਕਟਰੀਆਂ ਜਿਹੜੀਆਂ ਜ਼ਹਿਰ ਕੈਮੀਕਲ ਜ਼ਰੀਨੀਅਮ ਪਤਾ ਨਹੀਂ ਕਿਹੜੇ ਕਿਹੜੇ ਹੋ ਮਤਲਬ ਕਿ ਉੱਥੇ ਹੈਵੀ ਮੈਟਲ ਪਾਰਾ ਧਾਤਾਂ ਪਤਾ ਨਹੀਂ ਕਿਹੜੀ ਕਿਹੜੀ ਜ਼ਹਿਰੋ ਪਾਣੀ 'ਚ ਘੋਲ ਰਹੀਆਂ ਨੇ ਪੇ ਪੂਰੇ ਦੱਖਣ ਭਾਰਤ ਦੇ ਵਿੱਚ ਦੱਖਣੀ ਹਾਈ ਕੋਰਟਾਂ ਨੇ ਉਹਨੂੰ ਬੈਨ ਕੀਤਾ ਹੋਇਆ ਜਿੰਨੇ ਦੱਖਣੀ ਭਾਰਤ ਦੇ ਸੂਬੇ ਨੇ ਉਹਨਾਂ ਦੇ ਵਿੱਚ ਡਾਈਂਗ ਫੈਕਟਰੀਆਂ ਉੱਤੇ ਪੂਰਨ ਤੌਰ ਤੇ ਪਾਬੰਦੀ ਲਾਈ ਗਈ ਹੈ ਤੇ ਸਾਰੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਡਾਈਂਗ ਫੈਕਟਰੀਆਂ ਲੁਧਿਆਣੇ ਲਾ ਕੇ ਲਿਆ ਕੇ ਲਾਆਂ ਜਾਂਗੀਆਂ ਨੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਾਡੀਆਂ ਆਉਣ ਵਾਲੀਆਂ ਇੱਥੇ ਨਸਲਾਂ ਨੇ ਪੈਦਾ ਨਹੀਂ ਹੋਣਾ ਸਾਡੇ ਬੱਚਿਆਂ ਨੇ ਲੂਲੇ ਲੰਗੜੇ ਪਾਹਜ ਪੈਦਾ ਹੋਣਾ ਮੰਦ ਬੁੱਧੀ ਪੈਦਾ ਹੋਣਾ ਹਰ ਤਰ੍ਹਾਂ ਦਾ ਰੋਗ ਸਾਨੂੰ ਇਹ ਜ਼ਹਿਰਾਂ ਕਰਕੇ ਜਿਹੜੀਆਂ ਬੁੱਡੇ ਦਰਿਆ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਡਾਈ ਫੈਕਟਰੀਆਂ ਲੱਗੀਆਂ ਲਧਾਨੇ ਦੇ ਬੁੱਡੇ ਦਰਿਆ ਆਹ ਜਹਿਰ ਸਾਡੇ ਸਤਲੁਜ ਚ ਪਾ ਰਹੀਆਂ ਨੇ ਜੋ ਜ਼ਹਿਰ ਸਾਡੇ ਲੋਕਾਂ ਨੂੰ ਪਿਆਈ ਜਾ ਰਹੀ ਹੈ ਬੁੱਡੇ ਦਰਿਆ ਦੇ ਵਿੱਚੋਂ ਸਤਲੁਜ ਦੇ ਵਿੱਚ ਜ਼ਹਿਰ ਸਿੱਟ ਕੇ ਉਹ ਹਜ਼ਾਰਾਂ ਡਾਈੰਗ ਫੈਕਟਰੀਆਂ ਦੀ ਜਿਹੜੀ ਜ਼ਹਿਰ ਹੈ ਉਹ ਫਤਲੋ ਸਿੱਟ ਕੇ ਤੇ ਅੱਗੇ ਸਾਰੇ ਜ਼ਿਲ੍ਹੇ ਉਹ ਜਿਹੜਾ ਪਾਣੀ ਪੀਂਦੇ ਆ ਉਸ ਦਿਨ ਆਪਾਂ ਬੁੱਢੇ ਦਰਿਆ ਤੇ 18 ਤਰੀਕ ਨੂੰ ਇਕੱਠੇ ਹੋਏ ਸੀ ਤੇ 18 ਤਰੀਕ ਨੂੰ ਆਪਾਂ ਐਲਾਨ ਕੀਤਾ ਸੀਗਾ ਵੀ 8 ਅਗਸਤ ਦੇ ਵਿੱਚ ਵੱਡਾ ਮਾਰਚ ਜਿਹੜਾ ਉਹ ਲੁਧਿਆਣਾ ਚ ਰੱਖਣਾ ਤੇ 15 ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਜੇ ਅਸੀਂ ਇਸ ਅਤਵਾਦ ਤੋਂ ਜਿਹੜਾ ਅਤਵਾਦ ਜ਼ਹਿਰ ਦੇ ਰੂਪ ਚ ਕੈਮੀਕਲ ਦੇ ਰੂਪ ਚ ਜਰੇਨੀਅਮ ਦੇ ਰੂਪ ਚ ਸਾਡੇ ਪਾਣੀ ਚ ਪਾ ਕੇ ਉਸ ਅਤਵਾਦ ਨਾਲ ਸਾਡੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ ਹੈ ਸਾਡੀ ਧਰਤੀ ਨੂੰ ਮਾਰਿਆ ਜਾ ਰਿਹਾ ਹੈ ਸਾਡੀਆਂ ਫਸਲਾਂ ਨੂੰ ਮਾਰਿਆ ਜਾ ਰਿਹਾ ਇਹ ਬਹੁਤ ਗੰਭੀਰ ਤੇ ਅਹਿਮ ਮਸਲਾ ਜੇ ਪਾਣੀ ਆ ਤਾਂ ਜੀਵਨ ਆਪਾਂ ਜੇ ਆਪਣੇ ਸਰੀਰ ਤੇ ਵੀ ਲਾਵਾਂਗੇ ਤਾਂ 80% ਦੀ ਪਾਣੀ ਸਾਡੇ ਸਰੀਰ ਚ ਆਪਾਂ 12 ਮਹੀਨੇ 30 ਦਿਨ ਪਾਣੀ ਕਰਕੇ ਜਾਉਣੇ ਆ ਜੇ ਪਾਣੀ ਸਾਡਾ ਧਰਤੀ ਹੀੜਲਾ ਪੱਤਨਾਂ ਦਾ ਜੈਦਲਾ ਕਰਤਾ ਦਰਿਆਵਾਂ ਦਾ ਵੀ ਜੈਦਲਾ ਕਰਤਾ ਜੇ ਪਾਣੀ ਸਾਡੇ ਕੋਲੇ ਨਾ ਬਚਿਆ ਤਾਂ ਬਹੁਤ ਜ਼ਿਆਦਾ ਗੰਭੀਰ ਚਿੰਤਾ ਦਾ ਵਿਸ਼ਾ ਹੈ ਕੱਲ ਨੂੰ ਇਸ ਕਰਕੇ ਅਸੀਂ ਬਰਨਾਲੇ ਮੀਟਿੰਗ ਰੱਖੀ ਹੈ ਪਹਿਲਾਂ 18 ਤਰੀਕ ਦੀ ਮੀਟਿੰਗ ਲੁਧਿਆਣੇ ਸੀ ਆਪਾਂ ਵੱਡੇ ਦਰਿਆ ਤੇ ਇਕੱਠੇ ਹੋਏ ਸੀਗੇ ਉੱਥੋਂ ਐਲਾਨ ਕਰਕੇ ਵੀ ਅਗਸਤ ਦੇ ਵਿੱਚ ਵੱਡਾ ਮਾਰਚ ਦੇ 15 ਸਤੰਬਰ ਨੂੰ ਵੱਡੇ ਦਰਿਆ ਨੂੰ ਬੰਦ ਕਰਨਾ ਉਦੋਂ ਵਾਲੀ ਮੀਟਿੰਗ ਸਾਡੀ 25 ਤਰੀਕ ਦੀ ਸੀਗੀ ਮੋਗੇ ਤੇ ਹੁਣ 3 ਤਰੀਕ ਕੱਲ ਨੂੰ ਜਿਹੜੀ ਉਹ ਬਰਨਾਲੇ ਦੇ ਵਿੱਚ ਮੀਟਿੰਗ ਆ ਅਸੀਂ ਸਾਰੇ ਪੰਜਾਬ ਦੇ ਜਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ ਜਿਹੜੀ ਮੱਤੇਵਾੜਾ ਜੰਗਲ ਬਚਾਓ ਕਮੇਟੀ ਨਰਵਾ ਪੰਜਾਬ ਮੰਚ ਤੇ ਹੋਰ ਵੱਖ-ਵੱਖ ਜਿਹੜੀਆਂ ਸਿਆਸੀ ਤੇ ਸਮਾਜਿਕ ਤੇ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਉਹ ਜੁੜੀਆਂ ਹੋਈਆਂ ਨੇ ਸਾਰੇ ਉੱਥੇ ਪਹੁੰਚ ਰਹੇ ਆ ਤੁਹਾਨੂੰ ਥੋੜਾ ਜਿਹਾ ਇੱਕ ਮੈਂ ਹੋਰ ਚਾਨਣਾ ਪਾ ਦਨਾ ਜਿਹੜੇ ਇਥੋਂ ਜਿਤਾ ਕੇ ਲੋਕਾਂ ਨੇ ਭੇਜਿਆ ਖਾਸ ਤੌਰ ਤੇ ਲੁਧਿਆਣੇ ਦੇ ਲੋਕਾਂ ਨੇ ਜਿਤਾਏ ਐ ਤੇ ਇਹ ਉਹਨਾਂ ਲੋਕਾਂ ਦੀ ਖਾਤਰ ਜ਼ਹਿਰ ਜ਼ਹਿਰ ਜਿਹੜੀ ਬਣ ਰਹੇ ਆ ਜਿਹੜੀਆਂ ਫੈਕਟਰੀਆਂ ਜ਼ਹਿਰ ਸਾਨੂੰ ਡਾਈੰਗ ਫੈਕਟਰੀਆਂ ਜਿਹੜੀਆਂ ਉਹਨ ਰੰਗਾਂ ਵਾਲੀਆਂ ਫੈਕਟਰੀਆਂ ਹੁੰਦੀਆਂ ਆ ਦੇਖੋ ਸੋਡਾ ਜਿਤਾਇਆ ਹੋਇਆ ਲੁਧਿਆਣੇ ਵਾਲਾ ਆ ਸੋਡਾ ਡਰਾਮੇਵਾਜ ਕਲਾਕਾਰ ਸੁਣ ਲੋ ਕੀ ਕਹਿੰਦਾ ਆ ਸੁਣ आसन हमारे नाउ माय कमिटीस स्ट्राइ빙 टू मेकिंग मेकिंग इंडिया द थर्ड लार्जेस्ट इकोनॉमी इन द वर्ल्ड कैसे बनेगा साहब मैं मैं सबु शेर से आता हूं लुधियाना से जो हिंदुस्तान का कभी-कभी ईस्ट में चस्ता कहा जाता है जिसको आज क्या हालात हो गए इंडस्ट्री के डाइंग इंडस्ट्री है सरवा साइकिल इंडस्ट्री है ਆਇਆ ਚੋਰ ਚੋਰ ਕੇ ਕਾਰ ਬਾਹਰ ਖੰਡਾ ਬੰਨ ਕਰਕੇ ਇਹ ਕਹਿੰਦਾ ਡਾਇੰਗ ਇੰਡਸਟਰੀ ਦੇ ਹੱਕ ਚ ਭੁਗਤ ਰਿਹਾ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿੱਥੇ ਗੱਲਾਂ ਨੋਟਿਸ ਹੁੰਦੀਆਂ ਨੇ ਉੱਥੇ ਲੁਧਿਆਣੇ ਵਾਲੋ ਸੋਡਾ ਐਮਪੀ ਰਾਜਾ ਵੜੰਗ ਕਹਿੰਦਾ ਡਾਇੰਗ ਫੈਕਟਰੀ ਵਾਲੇ ਛੱਡ ਛੱਡ ਕੇ ਜਾ ਰਹੇ ਐ ਉਹ ਡਾਇੰਗ ਫੈਕਟਰੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਖਤਰਨਾਕ ਮੰਨੀਆਂ ਜਾਂਦੀਆਂ ਨੇ ਉਹ ਓਨਰ ਗਾਈ ਦੀਆਂ ਫੈਕਟਰੀਆਂ ਜਿਹੜੀਆਂ ਜ਼ਹਿਰ ਕੈਮੀਕਲ ਜਰੀਨੀਅਮ ਪਤਾ ਨਹੀਂ ਕਿਹੜੇ ਕਿਹੜੇ ਹੋ ਮਤਲਬ ਕਿ ਉੱਥੇ ਹੈਵੀ ਮੈਟਲ ਪਾਰਾ ਧਾਤਾਂ ਪਤਾ ਨਹੀਂ ਕਿਹੜੀ ਕਿਹੜੀ ਜ਼ਹਿਰੋ ਪਾਣੀ 'ਚ ਘੋਲ ਰਹੀਆਂ ਨੇ ਤੇ ਪੂਰੇ ਦੱਖਣ ਭਾਰਤ ਦੇ ਵਿੱਚ ਦੱਖਣੀ ਹਾਈ ਕੋਰਟਾਂ ਨੇ ਉਹਨੂੰ ਬੈਨ ਕੀਤਾ ਹੋਇਆ ਜਿੰਨੇ ਦੱਖਣੀ ਭਾਰਤ ਦੇ ਸੂਬੇ ਨੇ ਉਹਨਾਂ ਦੇ ਵਿੱਚ ਡਾਈੰਗ ਫੈਕਟਰੀਆਂ 'ਤੇ ਪੂਰਨ ਤੌਰ ਤੇ ਪਾਬੰਦੀ ਲਾਈ ਗਈ ਹੈ ਤੇ ਸਾਰੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਡਾਈੰਗ ਫੈਕਟਰੀਆਂ ਲੁਧਿਆਣੇ ਲਾ ਕੇ ਲਿਆ ਕੇ ਲਾਈਆਂ ਲੰਨਾਂ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਾਡੀਆਂ ਆਉਣ ਵਾਲੀਆਂ ਇੱਥੇ ਨਸਲਾਂ ਨੇ ਪੈਦਾ ਨਹੀਂ ਹੋਣਾ ਸਾਡੇ ਬੱਚਿਆਂ ਨੇ ਲੂਲੇ ਲੰਗੜੇ ਅਪਾਹਜ ਪੈਦਾ ਹੋਣਾ ਹੈ ਮੰਦ ਬੁੱਧੀ ਪੈਦਾ ਹੋਣਾ ਹੈ ਹਰ ਤਰ੍ਹਾਂ ਦਾ ਰੋਗ ਸਾਨੂੰ ਇਹ ਜ਼ਹਿਰਾਂ ਕਰਕੇ ਜਿਹੜੀਆਂ ਬੁੱਡੇ ਦਰਿਆ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਡਾਈ ਫੈਕਟਰੀਆਂ ਲੱਗੀਆਂ ਲਧਾਨੇ ਦੇ ਬੁੱਡੇ ਦਰਿਆ ਰਹੀ ਜ਼ਹਿਰ ਸਾਡੇ ਸਤਲੁਜ ਚ ਪਾਰ ਰਹੀਆਂ ਨੇ ਉਹ ਸਤਲੁਜ ਦਾ ਪਾਣੀ ਅਸੀਂ ਅੱਗੇ ਕਈ ਜ਼ਿਲ੍ਹੇ ਪੀਂਦੇ ਆ ਉਹ ਧਰਤੀ ਨੂੰ ਫਸਲਾਂ ਨੂੰ ਪਾਣੀ ਲੱਗਦਾ ਉਹਦੇ ਕਰਕੇ ਬਹੁਤ ਬੁਰਾ ਹਾਲ ਉੱਥੇ ਜਿੰਨੇ ਪਿੰਡ ਬੁੱਡੇ ਦਰਿਆ ਦੇ ਉੱਤੇ ਵਸੇ ਹੋਏ ਪਿੰਡ ਨੇ ਘਰ ਘਰ ਦੇ ਵਿੱਚ ਕੈਂਸਰ ਕਾਲੀ ਪੀਲੀ ਟੀਬੀ ਸ਼ੂਗਰ ਪਤਾ ਹੀ ਨਹੀਂ ਕਿਹੜੇ ਕਿਹੜੇ ਚਮੜੀ ਦੇ ਹੱਡੀਆਂ ਦੇ ਪਤਾ ਨਹੀਂ ਲੱਗਾ ਕਿਹੜੇ ਕਿਹੜੇ ਰੋਗ ਉਹਨਾਂ ਕਰਾਂਜ ਬੜ ਚੁੱਕੇ ਨੇ ਡਾਕਟਰਾਂ ਨੂੰ ਵੀ ਸਮਝ ਨਹੀਂ ਆ ਰਹੀ ਤੇ ਇਹ ਰਾਜਾ ਵੜਾਂਗੇ ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿ ਰਿਹਾ ਕਿ ਡਾਈੰਗ ਫੈਕਟਰੀਆਂ ਨਾਲ ਛੱਡ ਕੇ ਜਾ ਰਹੇ ਆ ਦ ਕਰਨੂ ਫੈਕਟਰੀਆਂ ਬੰਦ ਕਰਤੀਆਂ ਹਾਈ ਕੋਰਟਾਂ ਨੇ ਲਿਆ ਕੇ ਪੰਜਾਬ ਠੋਕਤੀਆਂ ਹਰ ਬਾਰੀ ਰਾਗ ਦਿੱਤੀ ਹੁੰਦੀ ਰਹੀ ਕਦੇ ਝਾੜੂ ਵਾਲੇ ਬੋਕਰ ਵਾਲੇ ਕਹਿੰਦੇ ਹੁੰਦੇ ਸੀ ਕਿ ਉੱਥੇ ਆ ਕੇ ਗੱਸੀ ਆ ਦੇਖੋ ਜੀ ਆ ਬੁੱਢੇ ਦਰਿਆ ਰਹੀਂ ਲੋਕਾਂ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ ਅੱਜ ਇਹ ਸੋਡਾ ਜਿਹੜਾ ਚਿਹਤਾ ਬਣਾਇਆ ਹੋਇਆ ਲੋਕ ਤੋਂ ਲੋਕਾਂ ਲਗਾਣੇ ਜਾਣੇ ਜਿਤਾਇਆ ਇਹਨੂੰ ਐਸ ਕਰਕੇ ਵੋਟਾਂ ਪਾਈਆਂ ਸੀ ਅੱਜ ਲੋਕਾਂ ਨਾਲ ਖੜਨ ਦੀ ਬਜਾਏ ਇਹ ਗਦਾਰ ਲੋਕ ਉਸੇ ਦਿੱਲੀ ਦੇ ਦਲਾਲ ਬਣ ਕੇ ਭੋਤ ਰਹੇ ਨੇ ਉਸੇ ਡਾਈਂਗ ਫੈਕਟਰੀਆਂ ਦੇ ਜਿਹੜੇ ਤਖੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਜਿੰਨਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਨੇ ਆ 35 36 ਫੈਕਟਰੀਆਂ ਸੀਲ ਕੀਤੀਆਂ ਸੀ ਇਹਨਾਂ ਸਿਮਤਮਾਨ ਸਰਕਾਰ ਨੇ ਤੇ ਅਗਲਾ ਨੇ ਇੱਕ ਫੋਨ ਕਰਾਇਆ ਦਿੱਲੀ ਤੋਂ ਤੇ ਕਿਸੇਆਂ ਲੱਤਾਂ ਨੇ ਭਾਰ ਨਹੀਂ ਝੱਲਿਆ ਨਾਲ ਦੀ ਨਾਲ ਸਾਰੀਆਂ ਫੈਕਟਰੀਆਂ ਚਲਾ ਦੀਆਂ ਤੇ ਇਹ ਉਹਨਾਂ ਫੈਕਟਰੀਆਂ ਤੋਂ ਰਾਜੇ ਵੜਨ ਕਰਕੇ ਮੋٹے ਰੁਪਏ ਲੈ ਕੇ ਪਾਰਟੀ ਫੰਡ ਦੇ ਰੂਪ ਚੰਦੇ ਦੇ ਰੂਪ ਚ ਮੋٹے ਕਰੋੜਾਂ ਰੁਪਈਆ ਅਰਬਾਂ ਰੁਪਈਆ ਲੈ ਕੇ ਇਹਨਾਂ ਦੀ ਜਾ ਕੇ ਉੱਥੇ ਵਕਾਲਤ ਕਰਦੇ ਆ ਇਹਨਾਂ ਦੀ ਤਰਫਦਾਰੀ ਕਰਦੇ ਆ ਜਾ ਕੇ ਉੱਥੇ ਪਾਰਲੀਮੈਂਟ ਚ ਕਿ ਟੈਂਕ ਫੈਕਟਰੀਆਂ ਸਾਡੀਆਂ ਛੱਡ ਕੇ ਉੱਥੋਂ ਲੋਕ ਬੰਦ ਕਰਕੇ ਭੱਜ ਰਹੇ ਆ। ਸੋ ਭਰਾਵੋ ਕੱਲ ਨੂੰ ਧਿਆਨ ਦਿਓ ਅਸੀਂ ਇਹ ਬਹੁਤ ਗੰਭੀਰ ਤੇ ਹੈ ਮਸਲਾ ਬੜੇ ਚਿਰ ਤੋਂ ਲੈ ਕੇ ਇਹਦੇ ਉੱਤੇ ਰਾਜਨੀਤੀ ਹੁੰਦੀ ਆਈ ਹੈ। ਸੋ ਪੰਜਾਬ ਦੇ ਲੋਕੋ 15 ਸਤੰਬਰ ਨੂੰ ਬੰਨ ਮਾਰਨਾ ਬੁੱਢੇ ਦਰਿਆ 'ਚ 15 ਸਤੰਬਰ ਨੂੰ। ਉਹਦੀ ਤਿਆਰੀ ਵੈਰੀ ਦੀ ਖਾਤਰ ਅਸੀਂ ਪੂਰੇ ਪੰਜਾਬ ਜਾ ਰਹੇ ਆਂ। ਕੱਲ ਨੂੰ 3 ਤਰੀਕ ਨੂੰ ਬਰਨਾਲੇ ਮੀਟਿੰਗਾਂ ਬਾਬਾ ਗੰਧਾ ਸਿੰਘ ਗੁਰੂ ਘਰ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਹੈ। ਅਗਲੀ ਮੀਟਿੰਗ ਸਾਡੀ ਫਰੀਦਕੋਟ ਹੋਊਗੀ 10 ਤਰੀਕ ਦੀ 10 ਜਾਂ 11 ਦੇ ਦੱਸ ਦਿਆਂਗੇ ਸੋ ਉੱਥੇ ਵੀ ਪਹੁੰਚਣਾ ਐ ਇਸ ਤਰ੍ਹਾਂ ਹਰ ਜ਼ਿਲ੍ਹੇ 'ਚ ਉਦੋਂ ਵਾਰ ਅਸੀਂ ਪਿੰਡਾਂ ਜਾਣਾ ਲਾਂਬੰਦੀ ਕਰਕੇ ਲੋਕਾਂ ਨੂੰ ਨਾਲ ਤੋਰਨਾ ਪਾਣੀ ਨਾ ਕਿਸੇ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਕਿਸੇ ਜਾਤ ਦਾ ਨਾ ਕਿਸੇ ਧਰਮ ਦਾ ਪਾਣੀ ਵੀ ਹਰ ਇੱਕ ਬੰਦੇ ਨੂੰ ਲੋੜ ਆ ਤੇ ਪਾਣੀ ਸਾਡਾ ਬਹੁਤ ਗੰਬੀਰ ਮਸਲਾ ਬਣਦਾ ਜਾਂਦਾ ਧਰਤੀ ਹੇਠੋਂ ਪਾਣੀ ਮੁੱਕਦਾ ਸੁੱਕਦਾ ਜਾਂਦਾ ਐ ਦਰਾਮਾ ਦਾ ਪਾਣੀ ਪਾ ਪਾ ਕੇ ਜਰਾਂ ਸਾਨੂੰ ਮਾਰਿਆ ਜਾ ਰਿਹਾ ਸੋ ਆਓ ਮੇਰਾ ਵੀ ਕੱਲ ਨੂੰ ਪਰਣਾਲੇ ਇਕੱਠੇ ਹੋਗੇ ਤੇ ਇਹ ਜੇ ਦਲਾਲਾਂ ਨੂੰ ਦਿੱਲੀ ਦੇ ਦਲਾਲਾਂ ਨੂੰ ਉਹਨਾਂ ਕਾਰਪੋਰੇਟ ਦਾ ਘਰਾਣਿਆਂ ਦੇ ਦਲਾਲਾਂ ਨੂੰ ਵੱਡੇ ਘਰਾਣੇ ਜਿਹੜੇ ਅਮੀਰ ਘਰਾਣੇ ਜਿਹੜੇ ਮੋਟਾ ਰੁਪਈਆ ਚਾੜਦੇ ਇਹਨਾਂ ਨੂੰ ਇਹਨਾਂ ਦਾ ਮੂੰਹ ਬੰਦ ਕਰਨ ਦੀ ਖਾਤਰ ਇਹ ਐਵੇਂ ਨਹੀਂ ਬੋਲਿਆ ਰਾਜਾ ਬੜੇ ਗੋਚੇ ਵੀ ਡਾਈਮ ਫੈਕਟਰੀਆਂ ਦੇ ਹੱਕ ਚ ਬੋਲਿਆ ਹੋਵੇ ਮੈਂ ਇਸ ਰਾਜੇ ਬੜੇ ਗੋਚ ਨੂੰ ਇਹਨਾਂ ਕਹਿਣਾ ਚਾਹੁੰਦਾ ਵੀ ਤੂੰ ਉੱਥੇ ਆ ਕੇ ਜਿਹੜਾ ਪਾਣੀ ਉਹ ਲੋਕ ਪੀਂਦੇ ਆ ਤੇ ਉਹ ਪਾਣੀ ਲੋਕ ਵਰਤਦੇ ਆ ਤਰਤੀ ਨੂੰ ਲਾਉਂਦੇ ਆ ਇਹ ਰਾਜਾ ਬਣੇਗੇ ਇੱਕ ਗਲਾਸ ਉੱਤੇ ਖੜ ਕੇ ਆ ਕੇ ਪਾਣੀ ਪੀ ਲੈ ਇੱਕ ਗਲਾਸ ਪੀ ਲੈ ਉਹ ਤਾਂ ਲੋਕ ਰੋਜ਼ ਪੀਂਦੇ ਆ ਇਹ ਇੱਕ ਦਿਨ ਦੀ ਖਾਤਰ ਗਲਾਸ ਛੱਡੇ ਮੈਂ ਕਹਿੰਦਾ ਘੋਟੀ ਆ ਕੇ ਪੀ ਲੈ ਮੈਂ ਮੰਨ ਲ ਜੂਗਾ ਵੀ ਠੀਕ ਆ ਅਸੀਂ ਵੀ ਇਹਦੇ ਨਾਲ ਅੱਖ ਚੋ ਕੇ ਖੜ ਜਾਗੇ ਵੀ ਠੀਕ ਆ ਡਾਇਰਿੰਗ ਫੈਕਟਰੀਆਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਨਹੀਂ ਸੁ ਭਰਾਵੋ ਆਜੋ ਤੁਹਾਡੀ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ ਤੁਹਾਡੀ ਹਵਾ ਨੂੰ ਜ਼ਹਿਰੀਲਾ ਕਰਤਾ ਤੁਹਾਡੇ ਪਾਣੀ ਜ਼ਹਿਰ ਬਣਾਤੇ ਤੁਹਾਡੀਆਂ ਨਸਲਾਂ ਫਸਲਾਂ ਤੇ ਕੱਖ ਨਹੀਂ ਹੋ ਰਹਿਣਾ ਇਹ ਧਰਤੀ ਦੇ ਉੱਤੇ ਫਸਲਾਂ ਨੂੰ ਤੁਸੀਂ ਗੱਲ ਕਰਦੇ ਹੋ ਇੱਥੇ ਘਾਹ ਵੀ ਨੂੰ ਕਰਨਾ ਬਾਈ ਇਸ ਤਰੀਕੇ ਨਾਲ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ ਮਾਰਿਆ ਜਾ ਰਿਹਾ ਆਪਾਂ ਸਾਰੇ ਬਾਈ ਖੂਕ ਸੁੱਤੇ ਪਏ ਆ ਕੋਈ ਬੋਲਣ ਨੂੰ ਤਿਆਰ ਨਹੀਂ ਐ ਮਸਲੇ ਤੇ ਮਸਲਾ ਬਹੁਤ ਜ਼ਿਆਦਾ ਗੰਭੀਰ ਆ ਪੰਜਾਬ ਦੇ ਲੋਕੋ ਸਾਨੂੰ ਬਾਰ ਬਾਰ ਅਪੀਲ ਕਰਦੇ ਆ ਐਸ ਵਾਰ ਉੱਠ ਕੇ ਜੇ ਆਪਾਂ ਤੋਂ ਬੰਦ ਨਾ ਲੱਗਿਆ ਜੇ ਬੁੱਢਾ ਦਰਿਆ ਨਾ ਰੋਕਿਆ ਗਿਆ ਤੱਪੋ ਜੇ ਕੋਈ ਕਦੇ ਵੀ ਕੋਈ ਵੀ ਸਰਕਾਰ ਜਿਹੜੀ ਮਰਜ਼ੀ ਬਣਾ ਦੋ ਕਦੇ ਵੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਨਹੀਂ ਕਰ ਸਕਣਗੇ ਸੋ ਆਓ ਮੇਰਾ ਵੀਰ ਖਾਸ ਤੌਰ ਤੇ ਜਿਹੜੇ ਪੀੜਿਤ ਜ਼ਿਲ੍ਹੇ ਨੇ ਹਬੋਜ ਹਬੋਰ ਹੋ ਗਿਆ ਫਾਇਲਕਾ ਦਾ ਏਰੀਆ ਹੋ ਗਿਆ ਉਸ ਤੋਂ ਬਾਅਦ ਫਿਰੋਜ਼ਪੁਰ ਫਰੀਦਕੋਟ ਮੋਗਾ ਲੁਧਿਆਣਾ ਅੱਗੇ ਰਾਸਤਾਂ ਤੱਕ ਇਹ ਪਾਣੀ ਜਾਂਦਾ ਜਿੱਥੇ ਲੋਕ ਇਹ ਪਾਣੀ ਪੀ ਕੇ ਮਰ ਰਹੇ ਆ ਖਤਮ ਹੋ ਰਹੇ ਆ ਸੋ ਆਓ ਮੇਰਾ ਵੀਰ ਬਹੁਤ ਵੱਡਾ ਗੰভীর ਮਸਲਾ ਕੱਲ ਨੂੰ 11 ਵਜੇ ਬਾਬਾ ਗੰਗਾ ਸਿੰਘ ਗੁਰੂਕਰ ਪਰਨਾਲੇ ਆਪਣੀ ਮੀਟਿੰਗ ਹੈ ਉਸ ਤੋਂ ਬਾਅਦ ਫਰੀਦਕੋਟ ਮੀਟਿੰਗ ਹੈ ਫਿਰ ਉਸ ਤੋਂ ਬਾਅਦ ਮੁਕਸਰ ਮੀਟਿੰਗ ਹੈ ਉਸ ਤੋਂ ਬਾਅਦ ਫਿਰ ਆਪਣਾ ਅੱਗੇ ਫਰੋਇਪੁਰ ਮੀਟਿੰਗ ਹੈ ਐ ਸਾਰੇ ਜ਼ਿਲ੍ਹਾ ਚ ਆਪਣੀਆਂ ਮੀਟਿੰਗਾਂ ਚਲਦ ਨੂੰ ਸਵਾ ਉਹ ਇਹਨਾਂ ਆਪਾਂ ਗਦਾਰਾਂ ਨੂੰ ਵੀ ਪੁੱਛ ਗਏ ਵੀ ਤੁਸੀਂ ਅੱਜ ਲੋਕਾਂ ਨਾਲ ਖੜਨਾ ਹੈ ਕਿ ਉਹਨਾਂ ਘਰਾਂ ਨਾਲ ਖੜਨਾ ਜਿਨ੍ਹਾਂ ਤੋਂ ਮੋਟਾ ਰੁਪਿਆ ਤੁਸੀਂ ਲੈਨੇ ਹੋ ਮੋਟਾ ਹੱਡ ਖਾਣੇ ਉਹਨਾਂ ਤੋਂ ਉਹਨਾਂ ਨਾਲ ਖੜਨਾ ਹੈ ਕਿ ਤੁਸੀਂ ਮਰ ਰਹੇ ਲੋਕਾਂ ਨਾਲ ਖੜਨਾ। ਸਾਡੇ ਵੀ ਅੱਜ ਡਾਈਂਗ ਫੈਕਟਰੀਆਂ ਜ਼ਰੂਰੀ ਹੈ ਕਿ ਸਾਡੇ ਲਈ ਸਾਡੀ ਜਾਨ ਜ਼ਰੂਰੀ ਹੈ। ਜਾਨ ਨਾ ਬਚੀ, ਜ਼ਿੰਦਗੀ ਨਾ ਬਚੀ ਸਾਡੇ ਜਵਾਕ ਹੀ ਨਾ ਪੈਦਾ ਹੋਵੇ ਕਿ ਸਿਰਚ ਮਾਰਨੀਆਂ ਸੀ ਢੂਏ ਜਿ ਲੈਣੀਆਂ ਜਾਂ ਫੈਕਟਰੀਆਂ ਜਾਂ ਕਾਰਖਾਨੇ। ਸਵਾਜੂ ਕੱਲ ਨੂੰ ਮਿਲਦੇ ਆ 11 ਵਜੇ ਗੁਰਦੁਆਰਾ ਬਾਬਾ ਗੰਦਰ ਸਿੰਘ ਬਰਨਾਲੇ। ਧੰਨਵਾਦ। ਸਾਰੇ ਖਾਲਸਾ ਵਾਹਿਗੁਰੂ ਜੀ